ਇਸ ਜਥੇਬੰਦੀ ਨੇ ਨਾ ਸਾਨੂੰ ਮਜਬੂਰ ਕੀਤਾ ਬਾਰ-ਬਾਰ ਕਿ ਇਹ ਸਾਨੂੰ ਸਿੱਖਾਂ ਨੂੰ ਜਿਹੜਾ ਹੈ ਝੁਕਾਉਂਦੇ ਆ ਲੋਕਾਂ ਦੇ ਅੱਗੇ। ਇੱਦਾਂ ਦੇ ਕਾਰਨ ਸਾਡੇ ਆਪਣੇ ਲੋਕਾਂ ਦੇ ਉੱਤੇ ਵੀ ਇਹਨਾਂ ਨੇ ਦੋਸ਼ ਲਾਣੇ ਸ਼ੁਰੂ ਕਰ ਦਿੱਤੇ। ਨਿੱਕੇ ਨਿੱਕੇ ਬੱਚਿਆਂ ਤੇ, 14 ਸਾਲ ਦੇ, 16 ਸਾਲ ਦੇ, 18 ਸਾਲ ਦੇ ਨਿਆਣਿਆਂ ਤੇ ਪਰਚੇ ਕਰਾਏ ਆ, ਜੇਲ੍ਹਾਂ 'ਚ ਭੇਜ ਦਿੱਤੇ ਬੱਚੇ। ਸੋ ਇਹ ਚੀਜ਼ਾਂ ਤੋਂ ਹੁਣ ਅਸੀਂ ਬਿਲਕੁਲ ਸਾਹਮਣੇ ਆ ਕੇ ਇਹਨਾਂ ਦਾ ਪਰਦਾਫਾਸ਼ ਕਰਾਂਗੇ। ਸਬੂਤਾਂ ਦੇ ਨਾਲ ਸਾਰੀ ਮੈਂ ਪ੍ਰੈਸ ਕਾਨਫਰੰਸ ਕੀਤੀ ਹੈ। ਜੇ ਕਿਸੇ ਚੀਜ਼ ਨੂੰ ਝੁਠਲਾਉਣਾ ਚਾਹੁੰਦੇ, ਝੁਠਲਾ ਦੇਣ, ਅਸੀਂ ਇਹਨਾਂ ਨੂੰ ਦੱਸ ਦਾਂਗੇ ਕਿ ਕਿੱਥੇ ਗਲਤ ਨੇ।
ਤੁਸੀਂ ਸਬੂਤਾਂ ਦੀ ਗੱਲ ਕੀਤੀ, ਤੁਸੀਂ ਪੀਸੀ ਦੌਰਾਨ ਵੀ ਸਬੂਤਾਂ ਦੀ ਗੱਲ ਕਰ ਰਹੇ ਸੀ। ਕਿਸ ਤਰ੍ਹਾਂ ਦੇ ਸਬੂਤ ਤੁਹਾਡੇ ਕੋਲ ਮੌਜੂਦ?
ਸਬੂਤ ਜਿਹੜਾ ਇਹਨਾਂ ਨੇ ਪਿੱਛੇ ਰਵਿਦਾਸ ਭਾਈਚਾਰੇ ਨੇ ਜਿਹੜਾ ਗੁਰੂ ਭਗਤ ਰਵਿਦਾਸ ਜੀ ਦਾ ਜਿਹੜਾ ਦਿਨ ਮਨਾਉਂਦੇ ਆ, ਉਸ ਰਵਿਦਾਸ ਭਾਈਚਾਰੇ ਨੇ ਜਿਹੜਾ ਉਸ ਮੇਲਾ ਲਾਇਆ ਹੁੰਦਾ, ਮੇਲੇ ਦੀ ਜਗ੍ਹਾ ਦੇ ਉੱਤੇ ਇਹਨੇ ਉਹਨਾਂ ਕੋਲੋਂ ਮੋਲ ਭਾਅ ਕਰਕੇ ਕੁਝ ਪੈਸੇ ਲਏ। ਪੈਸੇ ਲੈਣ ਤੋਂ ਬਾਅਦ ਵੀ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ, ਉਹਨਾਂ ਕੋਲੋਂ ਹੋਰ ਪੈਸੇ ਦੀ ਮੰਗ ਕੀਤੀ, ਜਿਸ ਦਾ ਸਾਡੇ ਕੋਲ ਸਬੂਤ ਸੀਗਾ। ਜਦੋਂ ਉਹ ਰਵਿਦਾਸ ਭਾਈਚਾਰੇ ਨੇ ਉਹਦਾ ਵਿਰੋਧ ਕੀਤਾ, ਵਿਰੋਧ ਕਰਨ ਤੋਂ ਬਾਅਦ ਉਹਨੂੰ ਜਦੋਂ ਉੱਥੇ ਬੁਲਾ ਕੇ ਉਹਦੇ ਕੋਲੋਂ ਮਾਫੀ ਮੰਗਾਈ ਤੇ ਉਹਦੇ ਕੋਲੋਂ ਉਹਦੇ ਪੈਸੇ ਜਦੋਂ ਵਾਪਸ ਲਏ ਆ, ਉਹਦੇ ਚੈੱਕ ਦੀ ਕਾਪੀ ਸੀਗੀ ਸਾਡੇ ਕੋਲ। ਰਵਿਦਾਸ ਭਾਈਚਾਰੇ ਕੋਲ ਜਿਹੜੀ ਉਹ ਚੈੱਕ ਸੀਗਾ ਦਿੱਤਾ ਉਹਨਾਂ ਨੇ 3,15,000 ਦਾ, ਉਹਦੀ ਕਾਪੀ ਹੋਣ ਦੇ ਨਾਲ ਇਹ ਬੰਦਾ ਜਿਹੜਾ ਰੰਗੇ ਹੱਥੀਂ ਸਾਬਤ ਹੁੰਦਾ ਕਿ ਇਹ ਦੋਸ਼ੀ ਹੈ ਉਹਦੇ ਵਿੱਚ। ਇਹਨੇ ਆਪਣੀ ਪਤਨੀ ਦੇ ਅਕਾਊਂਟ 'ਚੋਂ ਉਹਨਾਂ ਨੂੰ ਪੈਸੇ ਦੇ ਕੇ ਜਿਹੜਾ ਰਾਜੀਨਾਮਾ ਕੀਤਾ ਹੈਗਾ। ਇਸ ਤੋਂ ਇਲਾਵਾ ਹੋਰ ਵੀ ਬੜੇ ਮਸਲੇ ਨੇ ਜਿਹਦੇ ਵਿੱਚ ਇਹਨਾਂ ਨੇ ਕੋਰਟ ਵਿੱਚ ਜਾ ਕੇ ਗਵਾਹੀਆਂ ਦਿੱਤੀਆਂ ਨੇ ਕਿ ਇਹ ਨਿਰਦੋਸ਼ੀ ਨੇ, ਜਿਹੜਾ ਨੇ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ, ਉਹਨਾਂ ਦੇ ਨਾਲ ਖੜ੍ਹੇ ਨੇ ਇਹ ਲੋਕ, ਤੇ ਉਹਦੇ 'ਚ ਇਹਨਾਂ ਦੇ ਪ੍ਰੂਫ ਸਾਹਮਣੇ ਆ ਚੁੱਕੇ ਆ। ਤੇ ਹੁਣ ਇਸ ਜਥੇਬੰਦੀ ਨੂੰ ਅਸੀਂ ਜਲੰਧਰ ਵਿੱਚ ਕਿਸੇ ਤਰ੍ਹਾਂ ਦੀ ਐਕਟੀਵਿਟੀ ਨਹੀਂ ਕਰਨ ਦੇਵਾਂਗੇ।
ਤੁਸੀਂ ਗੱਲ ਕਰ ਰਹੇ ਹੋ ਭਗਵਾਨ ਵਾਲਮੀਕੀ ਚੌਂਕ ਵਿਖੇ ਜਿਹੜਾ ਬੂਟਾਂ ਵਾਲਾ ਮਸਲਾ ਹੋਇਆ ਸੀਗਾ ਉਸ ਦੀ, ਉਸ ਦੌਰਾਨ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਲੋਕ ਮੌਜੂਦ ਸੀ, ਜਿਵੇਂ ਕਿ ਕੌਂਸਲਰ ਸਾਹਿਬਾਨ ਤੇ ਨਾਲ ਨਾਲ ਹੋਰ ਐਮਐਲਏ ਸਾਹਿਬਾਨ ਵੀ ਮੌਜੂਦ ਸੀਗੇ। ਤੁਹਾਨੂੰ ਕੀ ਲੱਗਦਾ ਕਿ ਸਾਰੇ ਮਿਲ ਕੇ ਇਸ ਚੀਜ਼ ਦੇ ਵੱਲ?
ਅਸਲ 'ਚ ਉਹ ਤਾਂ ਚਾਚਾ ਭਤੀਜਾ ਹੈਗੇ ਨੇ। ਉਹ ਜਿਹੜਾ ਸ਼ੈਰੀ ਚੱਢਾ ਹੈਗਾ, ਉਹ ਭਤੀਜਾ ਹੀ ਹੈਗਾ ਹਰਪਾਲ ਸਿੰਘ ਚੱਢੇ ਦਾ। ਤਾਂ ਉਹ ਤਾਂ ਉਹਨਾਂ ਨੇ ਇੱਕ ਦੂਜੇ ਨੂੰ ਬੁਲਾ ਕੇ ਉੱਥੇ ਪ੍ਰੈਸ਼ਰ ਬਣਾਉਣਾ ਸੀਗਾ। ਹੁਣ ਉਹ ਕਾਉਂਸਲਰ ਹੈਗਾ ਤੇ ਲਾਜ਼ਮੀ ਹੈ ਕਿ ਚਲੋ ਪ੍ਰੈਸ਼ਰ ਬਣਾਉਣ ਦੇ ਲਈ ਉਹਨੂੰ ਉਹਨੇ ਉੱਥੇ ਸੱਦਿਆ, ਮਗਰ ਉਹਨਾਂ ਨੂੰ ਵੀ ਇੱਕ ਮੋਤਬਰ ਬੰਦੇ ਨੂੰ ਜਾਂਚ ਕਰਨੀ ਚਾਹੀਦੀ। ਮੇਰੇ ਹਿਸਾਬ ਨਾਲ ਉਹਨੂੰ ਦੇਖਣਾ ਚਾਹੀਦਾ ਸੀਗਾ ਕਿ ਜੇ ਉਸ ਲੜਕੀ ਦਾ ਵੀ ਪੱਖ ਸੁਣ ਲਿਆ ਤਾਂ ਉਹਦੇ ਨਾਲ ਕਿਹੜਾ ਗੁਨਾਹ ਹੋ ਜਾਣਾ ਸੀਗਾ। ਜੇ ਲੜਕੀ ਵਾਕਈ ਦੋਸ਼ੀ ਸੀ, ਸਜ਼ਾ ਉਹਨੂੰ ਕਾਨੂੰਨ ਨੇ ਦੇਣੀ ਸੀਗੀ, ਤੇ ਉਹਦੇ ਲਈ ਧਰਨੇ ਲਾਉਣ ਦੀ ਜਾਂ ਇੱਦਾਂ ਦੇ ਮੁਜ਼ਾਹਰੇ ਕਰਨ ਦੀ ਲੋੜ ਨਹੀਂ ਸੀ। ਨਾਲੇ ਗੱਲ ਸਿਰਫ ਇਸ ਮਸਲੇ ਦੀ ਵੀ ਨਹੀਂ ਨਾ ਹੈਗੀ ਆ, ਅਸੀਂ ਤਾਂ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਚੀਜ਼ਾਂ ਦਾ ਪੀੜਤ ਹੋ ਚੁੱਕੇ ਹਾਂ। ਉਹਨਾਂ ਬੰਦਿਆਂ ਨੇ ਧੰਦਾ ਹੀ ਬਣਾ ਲਿਆ ਹੋਇਆ, ਪੈਸੇ ਲੈ ਕੇ ਹਰ ਚੀਜ਼ ਦਾ ਰਾਜੀਨਾਮਾ ਕਰ ਦਿੰਦੇ ਹੈਗੇ ਆ। ਪੈਸੇ ਲੈਣ ਵਾਲੇ ਕੌਣ ਹੁੰਦੇ ਆ? ਕੌਣ ਹੁੰਦੇ ਰਾਜੀਨਾਮਾ ਕਰਨ ਵਾਲੇ? ਕਾਨੂੰਨ ਹੈਗਾ, ਕਾਨੂੰਨ ਦੇ ਵਿੱਚ ਦਾਇਰੇ ਦੇ ਵਿੱਚ ਸਾਰਾ ਕੁਝ ਜਿਹੜਾ ਉਹਦੀ ਇੱਕ ਫਰੇਮ ਕੀਤੀ ਬੋਡੀ ਹੈ, ਪ੍ਰੋਸੈਸ ਹੈਗਾ ਕਿ ਇਹ ਕੰਮ ਜੇ ਪੈਸੇ ਤੋਂ ਬਿਨਾਂ ਹੱਲ ਹੋ ਸਕਦੇ ਹੋਣ ਤੇ ਉਹਨਾਂ ਨੂੰ ਉੱਦਾਂ ਕਰ ਦਿਓ, ਜੇ ਤੁਸੀਂ ਇੰਨੇ ਸਮਾਜ ਭਲਾਈ ਦਾ ਕੰਮ ਕਰੇ। ਇਹਨਾਂ ਦੀ ਦਰਅਸਲ ਘਰਾਂ ਦੀ ਰੋਟੀ ਇਹਦੇ ਸਿਰ ਤੇ ਚੱਲ ਰਹੀ ਹੈ ਜੀ।
ਸੋ ਇਹ ਸਨ ਸਾਡੇ ਨਾਲ ਸਿੱਖ ਆਗੂ, ਜਿਨ੍ਹਾਂ ਵੱਲੋਂ ਅੱਜ ਗੁਰਦੁਆਰਾ ਦੀਵਾਨ ਸਥਾਨ ਵਿਖੇ ਇੱਕ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਜਲੰਧਰ ਦੀ ਸਿੱਖ ਤਾਲਮੇਲ ਕਮੇਟੀ ਉੱਤੇ ਬੜੇ ਹੀ ਗੰਭੀਰ ਆਰੋਪ ਲਗਾਏ ਗਏ।
ਇਸ ਜਥੇਬੰਦੀ ਨੇ ਨਾ ਸਾਨੂੰ ਮਜਬੂਰ ਕੀਤਾ ਬਾਰ-ਬਾਰ ਕਿ ਇਹ ਸਾਨੂੰ ਸਿੱਖਾਂ ਨੂੰ ਜਿਹੜਾ ਹੈ ਝੁਕਾਉਂਦੇ ਆ ਲੋਕਾਂ ਦੇ ਅੱਗੇ। ਇੱਦਾਂ ਦੇ ਕਾਰਨ ਸਾਡੇ ਆਪਣੇ ਲੋਕਾਂ ਦੇ ਉੱਤੇ ਵੀ ਇਹਨਾਂ ਨੇ ਦੋਸ਼ ਲਾਣੇ ਸ਼ੁਰੂ ਕਰ ਦਿੱਤੇ। ਨਿੱਕੇ ਨਿੱਕੇ ਬੱਚਿਆਂ ਤੇ, 14 ਸਾਲ ਦੇ, 16 ਸਾਲ ਦੇ, 18 ਸਾਲ ਦੇ ਨਿਆਣਿਆਂ ਤੇ ਪਰਚੇ ਕਰਾਏ ਆ, ਜੇਲ੍ਹਾਂ 'ਚ ਭੇਜ ਦਿੱਤੇ ਬੱਚੇ। ਸੋ ਇਹ ਚੀਜ਼ਾਂ ਤੋਂ ਹੁਣ ਅਸੀਂ ਬਿਲਕੁਲ ਸਾਹਮਣੇ ਆ ਕੇ ਇਹਨਾਂ ਦਾ ਪਰਦਾਫਾਸ਼ ਕਰਾਂਗੇ।